ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਦੋ ਚੈਨਲਾਂ ਤੇ ਇਸ ਵਕਤ ਆਪਾਂ ਲਾਈਵ ਜੁੜੇ ਹੋਏ ਹਾਂ ਤੇ ਪਹਿਲਾਂ ਇਹ ਦੱਸੋ ਵੀ ਲਾਈਵ ਦੇ ਵਿੱਚ ਆਵਾਜ਼ ਬਿਲਕੁਲ ਸਹੀ ਆ ਰਹੀ ਹੈ? ਅਗਰ ਆਵਾਜ਼ ਸਹੀ ਆ ਰਹੀ ਹੈ ਤਾਂ ਕਮੈਂਟ ਕਰਕੇ ਦੱਸੋ ਜੀ। ਆਪਾਂ ਇਸ ਵਕਤ ਦੋ ਚੈਨਲਾਂ ਦੇ ਉੱਪਰ ਲਾਈਵ ਹੋਏ ਹੋਏ ਹਾਂ। ਇੱਕ ਦਾ ਨਾਮ ਹੈਗਾ ਚੜ੍ਹਦੀ ਕਲਾ ਸ਼ੋਅ ਤੇ ਦੂਸਰੇ ਚੈਨਲ ਦਾ ਨਾਮ ਹੈਗਾ ਆਪਣੇ ਦਾ ਕ੍ਰੇਜੀ ਜਤਿਨ ਬਲੌਗ। ਔਰ ਕ੍ਰੇਜੀ ਜਤਿਨ ਬਲੌਗ ਜਿਹੜਾ ਹੈਗਾ ਤੁਹਾਡੀ ਕਿਰਪਾ ਨਾਲ ਕਾਫੀ ਵਧੀਆ ਚੱਲ ਰਿਹਾ ਹੈਗਾ ਤੇ ਕਾਫੀ ਦੋਸਤ ਮਿੱਤਰ ਬਣ ਚੁੱਕੇ ਨੇ ਆਪਣੇ ਉਹਦੇ ਤੇ। ਪਰ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਮੇਰੀ ਵੀਡੀਓ ਤੋਂ ਦੇਖਦੇ ਹੋ, ਵੀਡੀਓ ਤਾਂ ਦੇਖਦੇ ਹੋ, ਪਰ ਤੁਸੀਂ ਮੇਰੇ ਬਾਰੇ ਜਾਣਦੇ ਨਹੀਂ, ਹਨਾ? ਤੇ ਪਹਿਲਾਂ ਮੈਂ ਤੁਹਾਨੂੰ ਦੱਸਦਾ ਮੈਂ, ਮੇਰਾ ਨਾਮ ਜਤਿਨ ਹੈ ਔਰ ਪੂਰਾ ਨਾਮ ਜਤਿੰਦਰ ਸਿੰਘ ਹੈ। ਔਰ ਅੱਜ ਜਿਹੜਾ ਆਪਾਂ ਨੇ ਥੰਬਨੇਲ ਲਗਾਇਆ ਹੈ, ਉਹਦੇ ਵਿੱਚ ਆਪਣਾ ਅੱਜ ਦਾ ਟਾਰਗੇਟ ਹੈਗਾ ਦਸ ਹਜ਼ਾਰ ਸਬਸਕ੍ਰਾਈਬਰ ਪੂਰਾ ਹੋਣ ਦਾ। ਆਪਾਂ ਨੇ ਦਸ ਹਜ਼ਾਰ ਸਬਸਕ੍ਰਾਈਬਰ ਪੂਰਾ ਹੋਣ ਤੇ ਗਿਫਟ ਰੱਖੇ ਨੇਗੇ। ਪਹਿਲਾ ਸਭ ਤੋਂ ਸ਼ਾਰਟ ਗੋਲ ਹੈਗਾ ਆਪਣਾ ਅੱਜ, ਜਿਹੜਾ ਘਟਾ ਕੇ ਕਰ ਦਿੱਤਾ ਆਪਾਂ ਨੇ, ਉਹ ਹੈਗਾ ਆਪਣਾ ਕ੍ਰੇਜੀ ਜਤਿਨ ਬਲੌਗ ਤੇ ਆਪਾਂ ਨੂੰ ਚਾਹੀਦਾ ਦਸ ਹਜ਼ਾਰ ਸਬਸਕ੍ਰਾਈਬਰ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣਾ ਚੜ੍ਹਦੀ ਕਲਾ ਸ਼ੋਅ ਦੇ ਉੱਪਰ ਆਪਣਾ ਤਕਰੀਬਨ ਛੇ ਹਜ਼ਾਰ ਪਲੱਸ ਆਪਣਾ ਸਬਸਕ੍ਰਾਈਬਰ ਹੋ ਚੁੱਕੇ ਹੈ। ਤੁਹਾਡੀ ਕਿਰਪਾ ਕਰਕੇ ਪਹਿਲਾਂ ਤਾਂ ਸਾਰੇ ਸਬਸਕ੍ਰਾਈਬਰਾਂ ਦਾ ਬਹੁਤ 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 ਧੰਨਵਾਦ। ਤੁਸੀਂ ਜੋ ਮੈਨੂੰ ਪਿਆਰ ਦਿੱਤਾ, ਹਨਾ, ਉਸ ਲਈ ਮੈਂ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦੀ ਹਾਂ। ਖੁਸ਼ਕਿਸਮਤ ਹਾਂ ਵੀ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਇੰਨੇ ਯੋਗ ਹੈ ਨਹੀਂ ਸੀ। ਤੁਸੀਂ ਆਪਣੇ ਸ਼ਾਰਟਸ ਨੂੰ ਪਸੰਦ ਕੀਤਾ। ਲੌਂਗ ਵੀਡੀਓ ਆਪਾਂ ਹੁਣ ਇੱਕ ਦੋ ਦਿਨਾਂ ਤੱਕ ਪਾਉਣੀ ਸਟਾਰਟ ਕਰ ਦੇਣੀ ਹੈਗੀ ਨੇ ਤੇ ਤੁਸੀਂ ਇਸ ਚੀਜ਼ ਤੇ ਜ਼ਰੂਰ ਗੌਰ ਕਰਿਓ ਕਿ ਆਪਣੇ ਤਿੰਨ ਚੈਨਲ ਹੈਗੇ ਨੇਗੇ। ਪਹਿਲਾ ਚੈਨਲ ਹੈਗਾ ਆਪਣਾ ਜਿਹੜਾ ਅੱਜ ਦੇ ਟਾਈਮ ਰੈਂਕ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ, ਉਹ ਹੈਗਾ ਚੜ੍ਹਦੀ ਕਲਾ ਸ਼ੋਅ। ਦੂਸਰਾ ਆਪਣਾ ਕ੍ਰੇਜੀ ਜਤਿਨ ਬਲੌਗ, ਤੀਸਰਾ ਆਪਣਾ ਹੈਗਾ ਸਾਂਝਾ ਲੋਕ ਯੁੱਧ। ਸਾਂਝਾ ਲੋਕ ਯੁੱਧ ਦੇ ਉੱਤੇ ਤੁਹਾਨੂੰ ਪਤਾ ਹੀ ਹੈ ਔਰ ਸਾਰੇ ਲੋਕ ਆਪਣੇ ਨਾਲ ਬਹੁਤ ਪਿਆਰ ਕਰਦੇ ਨੇ। ਤੁਸੀਂ ਲੋਕ ਨਹੀਂ ਹੈਗੇ, ਤੁਸੀਂ ਮੇਰਾ ਪਰਿਵਾਰ ਹੋ।
ਬਸ ਇਹ ਹੈਗਾ ਵੀ ਤੁਸੀਂ ਮੈਨੂੰ ਇਹ ਜਿਹੜਾ ਹੈਗਾ YouTube ਤੱਕ ਹੀ ਨਹੀਂ ਸੀਮਤ ਰਹਿਣਾ, ਆਪਾਂ ਨੇ ਜਿੱਥੇ ਵੀ ਮਿਲਦੇ ਹਾਂ ਇੱਕ ਦੂਸਰੇ ਨਾਲ ਪਿਆਰ ਵਧਾਈਏ, ਆਪਾਂ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕਰੀਏ। ਚੜ੍ਹਦੀ ਕਲਾ ਸ਼ੋਅ ਦੇ ਵਿੱਚ ਆਪਾਂ ਸਟੂਡੈਂਟ ਤੋਂ ਈਵੈਂਟ ਕਰਾਇਆ ਕਰਾਂਗੇ ਹਰ ਰੋਜ਼, ਤਾਂ ਜੋ ਬੱਚੇ ਪ੍ਰੇਰਿਤ ਹੋ ਕੇ ਅੱਗੇ ਵਧ ਸਕਣ। ਔਰ ਲੋਕ ਯੁੱਧ ਦੇ ਉੱਤੇ ਆਪਾਂ ਜਿਵੇਂ ਕਿਸਾਨਾਂ ਦੀਆਂ ਖਬਰਾਂ ਲਗਾਵਾਂਗੇ ਔਰ ਐਸੇ ਮੁੱਦੇ ਜਿਹੜੇ ਕਿ ਕੋਈ ਨਹੀਂ ਕਵਰ ਕਰਦਾ। ਔਰ ਤੀਸਰਾ ਜਿਹੜਾ ਹੈ ਕ੍ਰੇਜੀ ਜਤਿਨ ਬਲੌਗ, ਉਹਦੇ ਬਾਰੇ ਤੁਹਾਨੂੰ ਪਤਾ ਹੀ ਹੈ। ਉਹਦੇ ਉੱਤੇ ਆਪਾਂ ਬਸ ਜਿਵੇਂ ਹੁਣ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਹਰ ਰੋਜ਼ ਇੱਦਾਂ ਗੱਲਾਂ ਬਾਤਾਂ ਕਰਦੇ ਹੈਗੇ ਆ ਔਰ ਗਿਫਟਸ ਵਗੈਰਾ ਆਪਾਂ ਉਹਦੇ 'ਤੇ ਕੱਢਦੇ ਹੈਗੇ ਆ। ਇਨਾਮ ਆਪਾਂ ਸਾਰੇ ਚੈਨਲ 'ਤੇ ਕੱਢਾਂਗੇ, ਲੋਕ ਯੁੱਧ ਨੂੰ ਛੱਡ ਕੇ, ਸਾਂਝਾ ਲੋਕ ਯੁੱਧ ਨੂੰ ਛੱਡ ਕੇ ਚੜ੍ਹਦੀ ਕਲਾ ਸ਼ੋਅ 'ਤੇ, ਕ੍ਰੇਜੀ ਜਤਿਨ ਬਲੌਗ 'ਤੇ ਆਪਾਂ ਗਿਫਟ ਕੱਢਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਹਿਲਾਂ ਇਹ ਦੱਸੋ ਵੀ ਮੇਰੇ ਲਾਈਵ ਦੇ ਵਿੱਚ ਕੌਣ ਕੌਣ ਜੁੜਿਆ ਹੋਇਆ ਹੈ। ਕਿਰਪਾ ਕਰਕੇ ਜਦੋਂ ਵੀ ਲਾਈਵ ਦੇ ਵਿੱਚ ਜੁੜਦੇ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਹਾਡੇ ਤੁਹਾਡੇ ਪਿਆਰ ਸਦਕਾ ਹੀ ਇੱਥੇ ਤੱਕ ਪਹੁੰਚੇ ਹੈਗੇ ਆਪਾਂ। ਉਮੀਦ ਨਹੀਂ ਸੀ ਮੈਨੂੰ ਕਦੇ ਮੇਰੇ ਛੇ ਹਜ਼ਾਰ ਸਬਸਕ੍ਰਾਈਬਰ ਵੀ ਹੋ ਜਾਏਗਾ ਅਤੇ ਅੱਜ ਹੋ ਚੁੱਕੇ ਹੈ ਔਰ ਸਤਾਰਾਂ ਸੌ ਸਬਸਕ੍ਰਾਈਬਰ ਆਪਣਾ ਪੂਰਾ ਹੋ ਚੁੱਕੇ ਹੈ ਕ੍ਰੇਜੀ ਜਤਿਨ ਬਲੌਗ 'ਤੇ। ਔਰ ਸਭ ਤੋਂ ਪਿੱਛੇ ਚੱਲ ਰਿਹਾ ਆਪਣਾ ਸਾਂਝਾ ਲੋਕ ਯੁੱਧ ਚੈਨਲ। ਹਾਲਾਂਕਿ ਸਭ ਤੋਂ ਜ਼ਿਆਦਾ ਉਹਦੇ 'ਤੇ ਆਉਣੇ ਚਾਹੀਦੇ ਸੀਗੇ, ਕਿਉਂਕਿ ਉਹਦੇ 'ਤੇ ਆਪਾਂ ਨੇ ਮੈਂ ਬਰਥਡੇ ਦੀ ਪਾਈ ਸੀਗੀ, ਕਿਸੇ ਨੇ ਵਧਾਈਆਂ ਦਿੱਤੀਆਂ ਜਾਂ ਨਹੀਂ ਦਿੱਤੀਆਂ ਉਹ ਵੀ ਦੇਖਦੇ ਹਾਂ ਆਪਾਂ। ਅਤੇ ਪਰ ਮੈਨੂੰ ਸਿਰਫ ਛੱਤੀ ਕਮੈਂਟ ਆਏ, ਮੇਰਾ ਇਸ ਗੱਲ 'ਤੇ ਮਨ ਬਹੁਤ ਦੁਖੀ ਹੋਇਆ। और जल्दी जल्दी आ जाओ, लाइव में आ जाओ भाई, सारे मेरे भाइयों को विनती है फटाफट लाइव में आ जाओ ताकि जो मैं आपसे बातचीत कर सकूं। तो मैं हूं आपका क्रेजी जतिन भाई, और फटाफट लाइव में आ जाओ, जुड़ जाएं। और आपके ये हम शेयर भी कर देते हैं साथ साथ में। भाई सारे मेरे भाई जुड़ा करो यार, लाइव में जुड़ा करो, बातचीत करेंगे, एक दूसरे को जानेंगे पहचानेंगे, है ना। हम एक दूसरे को जानना जरूरी है। मैं अभी मेडिसिन ले लूँ, मेडिसिन उठा के लेके आता हूँ, उतनी देर में आप लाइव में आ जाओ। वैसे तो कुछ देखते हैं भाई आज की डेट में सब्सक्राइबर होते हैं या नहीं। ਇਹ ਦੇਖੋ ਚਿੱਠਾ ਖੋਲ੍ਹਿਆ ਹੋਇਆ, ਸਾਰਿਆਂ ਦੇ ਨਾਮ ਲਿਖਣੇ ਸਟਾਰਟ ਕਰ ਦਿੱਤੇ।
ਇੰਨੀਆਂ ਗੋਲੀਆਂ ਹੁਣ ਆਪਾਂ ਲਵਾਂਗੇ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਲਾਈਵ 'ਚ ਕੌਣ ਕੌਣ ਜੁੜਿਆ ਹੋਇਆ ਜੀ, ਕਿਰਪਾ ਕਰਕੇ ਦੱਸਣ ਦੀ ਕਿਰਪਾਲਤਾ ਕਰੋ। ਇੱਕ ਜਣਾ ਆ ਚੁੱਕਿਆ ਲਾਈਵ ਦੇ ਵਿੱਚ। ਹੈਲੋ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਲਾਈਵ ਨੂੰ, ਔਰ ਯਾਰ ਸੱਚ ਇਹਦੇ ਤੇ ਵੀ ਮੈਂ ਦੇਖਿਆ ਹੀ ਨਹੀਂ। ਇੱਕ ਮਿੰਟ 'ਚ ਹੀ ਆ ਗਿਆ ਮੈਂ, ਇੱਕ ਮਿੰਟ 'ਚ ਹੀ ਆ ਗਿਆ। हम देखते हैं कहाँ कहाँ पे कौन कितने बंदे आ गए हैं लाइव। ओके, इसमें चले गए। चिट्ठी ना कोई संदेश, जाने वो कौन सा देश जहाँ तुम चले गए, जहाँ तुम चले गए। चिट्ठी ना कोई संदेश, जाने वो कौन सा देश जहाँ तुम चले गए, जहाँ तुम चले गए, जहाँ तुम चले गए। जाते जाते तुमने कोई आह भरी होगी। जाने कहाँ गए वो दिन। ਸਾਰੇ ਹੀ ਲਾਈਵ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਤੇਗਵੀਰ ਜੀ ਆ ਗਏ, ਕਿੱਥੇ ਗਏ ਸਿੰਘ ਸਾਹਿਬ ਜੀ? ਮੈਂ ਥੋੜਾ ਇੱਧਰ ਹੀ ਗਿਆ ਸੀਗਾ ਜੀ, ਮੈਂ ਤੁਹਾਡਾ ਮੈਸੇਜ ਹੁਣ ਚੈੱਕ ਕੀਤਾ, thank you ਆਉਣ ਦੇ ਲਈ। ਤੇਗਵੀਰ ਜੀ, ਤੁਸੀਂ ਕਿੱਥੇ ਚੱਲ ਗਏ ਸੀ? ਤੁਹਾਡਾ ਨਾਮ ਲੈ ਲੈ ਥੱਕ ਗਿਆ। ਆ ਦੇਖੋ, ਫਸਟ ਤੁਹਾਡਾ ਨਾਮ ਲਿਆ ਹੋਇਆ ਮੈਂ, ਇਹ ਦੇਖੋ ਇਹ। ਤੇਗਵੀਰ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਹੁਣ ਤੁਹਾਡਾ ਤੇਗਵੀਰ ਜੀ, ਓਹੋ, ਮੈਂ ਐਕਚੁਅਲੀ ਮੋਬਾਈਲ ਨੂੰ ਵੀ ਇਹਦੇ ਨਾਲ। ਲਓ ਤੇਗਵੀਰ ਜੀ।
ਹਾਂਜੀ ਜਨਾਬ, ਆ ਜਾਓ ਤੁਸੀਂ ਲਾਈਵ ਦੇ ਵਿੱਚ, ਜਲਦੀ ਜਲਦੀ ਆ ਜਾਓ ਔਰ ਦੂਸਰੇ ਪਾਸੇ ਵੀ ਲਾਈਵ ਦੇ ਵਿੱਚ ਆ ਜਾਓ। ਆਪਾਂ ਦੋਨਾਂ ਪਾਸੇ ਲਾਈਵ ਤੇ ਚੱਲੇ ਜੁੜੇ ਹੋਏ ਹਾਂ। ਚੜ੍ਹਦੀ ਕਲਾ ਚੈਨਲ ਦੇ ਉੱਪਰ ਆਪਾਂ ਲਾਈਵ ਦੇ ਵਿੱਚ ਜੁੜੇ ਹੋਏ ਹਾਂ। ਫਟਾਫਟ ਲਾਈਵ ਦੇ ਵਿੱਚ ਆ ਜਾਓ, ਗੱਲਾਂ ਬਾਤਾਂ ਕਰੀਏ ਫਿਰ। ਔਰ ਚੜ੍ਹਦੀ ਕਲਾ ਸ਼ੋਅ ਦੇ ਵਿੱਚ ਤੇ ਚੜ੍ਹਦੀ ਕਲਾ, ਸੌਰੀ, ਦੁਬਾਰਾ ਦੱਸ ਰਿਹਾ, ਚੜ੍ਹਦੀ ਕਲਾ ਸ਼ੋਅ ਦੇ ਵਿੱਚ ਕ੍ਰੇਜੀ ਜਤਿਨ ਵਲੌਗ ਦੇ ਉੱਪਰ ਆਪਾਂ ਜੁੜੇ ਹੋਏ ਹਾਂ ਤੇ ਕੋਸ਼ਿਸ਼ ਕਰਦੇ ਹਾਂ ਵੀ ਇੱਕ ਚੈਨਲ ਹੋਰ ਤੇ ਜੁੜਿਆ ਜਾਵੇ ਕਿਸੇ ਤਰੀਕੇ ਨਾਲ। ਔਰ ਤੇਗਵੀਰ ਜੀ ਆਏ ਤੇ ਮੈਨੂੰ ਬੜਾ ਫੀਲ ਹੋ ਰਿਹਾ, ਮੈਂ ਦੋ ਮਿੰਟ ਦੇ ਲਈ ਇੱਧਰ ਗਿਆ ਤੇ ਇੰਨੇ 'ਚ ਤੇਗਵੀਰ ਜੀ ਆਏ। ਤੇਗਵੀਰ ਜੀ, ਆ ਜਾਓ ਤੁਸੀਂ ਲਾਈਵ ਦੇ ਵਿੱਚ, ਫਿਰ ਕਰੀਏ ਗੱਲਾਂ ਬਾਤਾਂ। ਔਰ ਇਸ ਵਕਤ ਆਪਣਾ ਜਿਹੜਾ ਹੈਗਾ ਚੜ੍ਹਦੀ ਕਲਾ ਸ਼ੋਅ ਚੈਨਲ, ਉਸ ਦੇ ਉੱਪਰ ਕਿੰਨੇ ਜਾਣੇ ਆਪਣਾ ਲਾਈਵ ਦੇਖ ਰਹੇ ਨੇ, ਉਹ ਵੀ ਦੇਖਦੇ ਹਾਂ। ਲਾਈਵ ਦੇ ਵਿੱਚ ਕੌਣ ਕੌਣ ਜੁੜ ਰਿਹਾ ਆਪਣੇ ਨਾਲ। ਔਰ ਕੋਸ਼ਿਸ਼ ਕਰਦੇ ਹਾਂ ਆਪਾਂ ਇੱਕ ਚੈਨਲ ਨੂੰ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜਿਹਦੇ ਤੇ ਲੋਕ ਜੁੜਦੇ ਨੇ, ਆਪਾਂ ਉਹਦੇ ਤੇ ਵੀ ਜੁੜ ਜਾਈਏ। ਮੈਂ ਆ ਗਿਆ ਜੀ, ਹੁਣ ਤੁਸੀਂ ਜਾਣਾ ਨਹੀਂ ਕਿਸੇ ਨੇ ਵੀ, ਇੱਥੇ ਹੀ ਰਹੋ। ਆਪਣਾ ਤੀਸਰਾ ਫੋਨ ਵੀ, ਦੂਸਰਾ ਫੋਨ ਬਿਜ਼ੀ ਚੱਲ ਰਿਹਾ, ਉਹ ਫੋਨ ਤੇ ਆਪਾਂ ਜਲਦੀ ਆਵਾਂਗੇ ਲਾਈਵ ਦੇ ਵਿੱਚ। ਭਾਈ ਸਾਹਿਬ ਜੀ, ਹਲੇ ਗੁੱਡ ਗੁੱਡ ਨਾਈਟ ਜੀ। ਲਓ ਜੀ, ਤੁਹਾਨੂੰ ਭੇਜਦੇ ਹਾਂ ਆਪਾਂ ਲਿੰਕ। ਫਟਾਫਟ ਲਾਈਵ ਦੇ ਵਿੱਚ। ਲਓ ਜੀ, ਆਪਾਂ ਲਿੰਕ ਬਣਾ ਕੇ ਭੇਜੀਏ ਪਹਿਲਾਂ ਤਾਂ।
अब ਮਜ਼ਾ ਆਏਗਾ ਲਾਈਵ ਕਾ। ਹੁਣ ਮਜ਼ਾ ਆਊਗਾ ਲਾਈਵ ਦਾ। ਲਾਈਵ 'ਚ ਜੁੜ ਗਏ ਫਟਾਫਟ। ਸਤਿ ਸ਼੍ਰੀ ਅਕਾਲ। ਲਾਈਵ ਦੇ ਵਿੱਚ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤਾਂ ਜੋ ਤੁਹਾਨੂੰ ਗਿਫਟ ਮਿਲ ਸਕਣ ਤੇ ਤੁਸੀਂ ਇਸ ਲਾਈਵ ਨੂੰ ਡੇਲੀ ਦੇਖ ਕੇ ਪੈਸਾ ਕਮਾ ਸਕਦੇ ਹੈਗੇ ਹੋ। अगर आप हिंदी जानते हो तो आपके लिए मैं बोल रहा हूँ, अगर आप चैनल को सब्सक्राइब करेंगे, लाइक करेंगे, कमेंट करेंगे, उसके बदले में आपको पैसा मिलेगा यहाँ पे। तो ये जो है कंपलसरी है और फटाफट लाइव में आ जाओ आप सारे भाई। और दूसरी तरफ मैं चढ़दी कला शो पे भी लाइव चल रहा हूँ और अब हम एक गेस्ट की वेट कर रहे हैं ਤਾਂ ਜੋ मैं यहीं पे हूँ भाई, ਤੁਸੀਂ ਕਿੱਥੇ ਹੈਗੇ ਹੋ? ਫਟਾਫਟ ਲਾਈਵ ਦੇ ਵਿੱਚ ਆ ਜਾਓ ਜੀ ਤਾਂ ਜੋ ਆਪਾਂ ਗੱਲਾਂ ਬਾਤਾਂ ਕਰ ਸਕੀਏ। ਫਟਾਫਟ ਲਿੰਕ ਭੇਜੋ।
अब देखते हैं चलते लाइव में, अगर किसी को लाइव में लिया जा सके तो हम लेने की कोशिश कर रहे हैं भाई। और आ जाओ जल्दी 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 जल्दी। ਇਸ ਤਰਫ ਕਿੰਨੇ ਬੰਦੇ ਆਪਣੇ ਲਾਈਵ ਨੂੰ ਦੇਖ ਰਹੇ ਨੇ, ਇਹ ਵੀ ਆਪਾਂ ਦੇਖਣ ਦੀ, ਜਾਣਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਔਰ ਜਲਦੀ ਜਲਦੀ ਲਾਈਵ ਦੇ ਵਿੱਚ ਆ ਜਾਓ ਜੀ, ਤਾਂ ਜੋ ਆਪਾਂ ਕਰ ਸਕੀਏ ਗੱਲਬਾਤ। ਮੜੀ ਦਾ ਦੀਵਾ ਬਹੁਤ ਸੋਹਣਾ ਕੰਸੈਪਟ ਹੈ, ਮੜੀ ਦਾ ਦੀਵਾ। ਇਹ ਸ਼ੈਡਿਊਲ ਤੇ ਕਿਉਂ ਚੱਲ ਜਾਂਦਾ ਹੈ, ਇਹਨੂੰ ਪਬਲਿਕ ਕਿਉਂ ਨਹੀਂ ਹੁੰਦਾ? ਮੈਨੂੰ ਪਤਾ ਲੱਗਿਆ ਸ਼ੈਡਿਊਲ 'ਤੇ ਚੱਲੀ ਜਾਂਦਾ ਮੇਰਾ ਲਾਈਵ, ਹਾਲਾਂਕਿ ਲਾਈਵ ਨੂੰ
ਹਾਂਜੀ ਸਰ।
ਹਾਂਜੀ ਸਰ, ਮੈਂ ਕਿਹਾ ਲਿੰਕ ਭੇਜਿਆ ਹੋਇਆ, ਤੁਸੀਂ ਉਹ ਨਹੀਂ ਕੀਤਾ। ਹੈਲੋ ਭਾਈ ਸਾਹਿਬ ਜੀ,
ਮੈਂ ਨਾ ਉਹ ਗਾਣੇ ਮੈਂ ਸੁਣ ਮੈਂ।
ਕੀ ਕਹਿ ਰਹੇ ਹੋ? ਤੁਹਾਡੀ ਆਵਾਜ਼ ਨਹੀਂ ਸਹੀ ਆ ਰਹੀ ਜੀ।
ਹਾਂਜੀ ਭਾਜੀ।
क्या हाल है?
ਵਧੀਆ ਜੀ, ਵਧੀਆ। ਮੇਰਾ ਲਾਈਵ ਚੱਲਦਾ ਪਿਆ, ਮੈਂ ਕਿਹਾ ਲਾਈਵ ਚ ਆ ਜਾਓ ਤੁਸੀਂ।